ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਫਿਰੋਜ਼ਪੁਰ ਜ਼ਿਲ੍ਹੇ ਦੇ ਸਲਹਾਣੀ ਪਿੰਡ ਦੇ ਵਿੱਚ ਲੱਗੀ। ਤਿਆਰੀ ਹੋ ਰਹੀ ਆ, ਤੀਹ ਜੁਲਾਈ ਨੂੰ ਵੱਡੇ ਕਾਫਲੇ ਜਿਹੜੇ ਲੈ ਕੇ ਉਹ ਸ਼ੰਭੂ ਬਾਰਡਰ ਵੱਲੇ ਤੁਰਾਂਗੇ, ਟਰਾਲਿਆਂ ਦੇ ਉੱਤੇ ਫੋਰਸਾਂ ਜਾਣਗੀਆਂ। ਰਵਨੀਤ ਬਿੱਟੂ ਦੀ ਇੱਕ ਵੀਡੀਓ ਘੁੰਮਣ ਡਈ ਆ ਸੋਸ਼ਲ ਮੀਡੀਆ ਤੇ, ਉਹ ਕਹਿ ਰਿਹਾ ਵਾ ਵੀ ਕਿਸਾਨਾਂ ਨੂੰ ਸੰਸਦ ਦੇ ਵਿੱਚ ਕਿਵੇਂ ਜਾਣ ਦਿੱਤਾ? ਗੁੜ ਖਾਂਦਿਆਂ ਸੰਸਦ ਦੇ ਵਿੱਚ ਜਾਣ ਦਿੱਤਾ ਜੀ? ਤੇਰੀ ਭਾਜਪਾ ਨੇ ਜੋ ਕੁਝ ਕਿਸਾਨਾਂ ਨਾਲ ਕੀਤਾ ਵਾ ਬਿੱਟੂ ਜੀ, ਉਹ ਤੈਨੂੰ ਪਤਾ। ਤੇ ਅੱਜ ਜਿਹੜੇ ਰਾਹੁਲ ਗਾਂਧੀ ਨੂੰ ਤੂੰ ਭੰਡ ਰਿਹਾ ਵਾ ਵੀ ਰਾਹੁਲ ਗਾਂਧੀ ਕਿਸਾਨਾਂ ਨੂੰ ਵਰਤ ਰਿਹਾ ਵਾ, ਉਸੇ ਰਾਹੁਲ ਗਾਂਧੀ ਦੀ ਕੱਛ ਦੇ ਵਿੱਚ ਬਹਿੰਦਾ ਰਿਹਾ ਵਾ। ਸੋਨੀਆ ਨੂੰ ਮੰਮੀ ਕਹਿ ਕੇ ਕਿੰਨੇ ਸਾਲ ਸੱਤਾ ਮਾਣੀ ਆ ਤੂੰ ਕਾਂਗਰਸ ਵਿੱਚ ਰਹਿ ਕੇ। ਅਗਲੀ ਗੱਲ, ਤੂੰ ਕਹਿ ਰਿਹਾ ਵੀ ਮੰਗ ਪੱਤਰ ਦਿੱਤੇ, ਮੰਗ ਪੱਤਰ ਨਹੀਂ ਦਿੱਤੇ, ਚੇਤਾਵਨੀ ਪੱਤਰ ਵਾ। ਅਸਲ ਦੇ ਵਿੱਚ ਉਹਨਾਂ ਆਗੂਆਂ ਨੂੰ ਇਹ ਕਿਹਾ ਗਿਆ ਵਾ ਕਿ ਜਿਹੜੀਆਂ ਸਾਡੀਆਂ ਮੰਗਾਂ ਨੂੰ ਮੰਗ ਪੱਤਰ ਬਣਾ ਕੇ ਤੁਸੀਂ ਚੋਣ ਮਨੋਰਥ ਪੱਤਰ ਬਣਾ ਕੇ ਚੋਣਾਂ ਲੜੀਆਂ ਵਾ, ਜੇ ਇਹਨਾਂ ਨੂੰ ਲਾਗੂ ਕਰਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਂਦੇ ਜੇ, ਉਹਨੂੰ ਕਾਨੂੰਨ ਬਣਾਉਣ ਲਈ ਜ਼ੋਰ ਪਾਉਂਦੇ ਜੇ, ਕਿਸਾਨੀ ਦੀ ਗੱਲ ਕਰਦੇ ਜੇ ਤੇ ਠੀਕ ਆ, ਜੇ ਨਹੀਂ ਤੇ ਜਿਵੇਂ ਭਾਜਪਾਈ ਆਗੂਆਂ ਦੀਆਂ ਰੇਸਾਂ ਚੈੱਕ ਕੀਤੀਆਂ ਵੋਟਾਂ ਦੌਰਾਨ, ਉਹ ਆਮ ਆਦਮੀ ਦੀਆਂ ਵੀ ਹੋਣਗੀਆਂ, ਅਕਾਲੀਆਂ ਦੀ ਵੀ ਹੋਣਗੀਆਂ, ਕਾਂਗਰਸ ਦੀਆਂ ਵੀ ਹੋਣਗੀਆਂ ਤੇ ਭਾਜਪਾ ਦੀਆਂ ਤੇ ਅੱਗੇ ਵੀ ਹੋਈਆਂ ਤੇ ਅੱਗੇ ਵੀ ਗਾਂਹ ਵੀ ਹੋਣਗੀਆਂ। ਬਿੱਟੂ ਜੀ, ਆਪਣੇ ਆਪ ਨੂੰ ਸੁਧਾਰੋ। ਉਹ ਕਿਸਾਨਾਂ ਮਜ਼ਦੂਰਾਂ ਦਾ ਮੋਰਚਾ ਵਾ। ਜੇ ਕਿਤੇ ਕੋਈ ਗਦਾਰ ਹੁੰਦੇ, ਜੇ ਕਿਤੇ ਕੋਈ ਰਲੇ ਮਿਲੇ ਹੁੰਦੇ, ਤੇ ਜਿਵੇਂ ਚਾਰ ਮੀਟਿੰਗਾਂ ਕੇਂਦਰ ਪੰਜਾਬ ਦੇ ਵਿੱਚ ਲੈ ਕੇ ਆਇਆ ਵਾ, ਕਈ ਕੁਝ ਮਨ ਮਨਾ ਕੇ ਉੱਠ ਜਾਣਾ ਸੀ। ਜਿੰਨੀ ਦੇਰ ਗਰੰਟੀ ਕਾਨੂੰਨ ਨਹੀਂ ਬਣਦਾ, ਜਿੰਨੀ ਦੇਰ ਡਬਲਯੂ ਟੀ ਓ ਦੇ ਨੀਤੀਆਂ ਦੇ ਵਿੱਚੋਂ ਭਾਰਤ ਨੂੰ ਬਾਹਰ ਆਉਣ ਦੀ ਗੱਲ ਨਹੀਂ ਹੁੰਦੀ, ਜਿੰਨੀ ਦੇਰ ਜਿਹੜੇ ਲਖੀਮਪੁਰ ਖੀਰੀ ਕਾਂਡ ਵਾਲੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਦੀ ਗੱਲ ਨਹੀਂ ਹੁੰਦੀ, ਸ਼ੁਭ ਕਰਨ ਦੇ ਕਾਤਲਾਂ ਦੀ ਗੱਲ ਨਹੀਂ ਹੁੰਦੀ, ਜਿੰਨੀ ਦੇਰ ਚਿੱਪ ਵਾਲੇ ਮੀਟਰ ਵਾਪਸ ਨਹੀਂ ਮੁੜਦੇ, ਜਿੰਨੀ ਦੇਰ ਕਿਸਾਨਾਂ ਮਜ਼ਦੂਰਾਂ ਦੀ ਦਸ ਹਜ਼ਾਰ ਪੈਨਸ਼ਨ ਨਹੀਂ ਲੱਗਦੀ, ਆਬਾਦਕਾਰਾਂ ਨੂੰ ਮਾਲਕੀ ਹੱਕ ਨਹੀਂ ਮਿਲਦੇ, ਫਸਲੀ ਬੀਮਾ ਯੋਜਨਾ ਜਿਹੜਾ ਫਸਲੀ ਬੀਮਾ ਯੋਜਨਾ ਵਾ ਉਹ ਸਰਕਾਰ ਆਪਣੇ ਪ੍ਰੀਮੀਅਮ ਤੇ ਨਹੀਂ ਕਵਾਉਂਦੀ, ਓਨੀ ਦੇਰ ਤੱਕ ਅੰਦੋਲਨ ਜਿਹੜਾ ਜਿਉਂਦਾ ਤੇ ਉਹ ਚੱਲੂਗਾ। ਅੰਦੋਲਨ ਚੜ੍ਹਦੀ ਕਲਾ ਦੇ ਵਿੱਚ ਆ। ਅਸਲ ਦੇ ਵਿੱਚ ਹੁਣ ਸੁਪਰੀਮ ਕੋਰਟ ਤੋਂ ਇਹ ਕਹਾ ਕੇ ਵੀ ਰਾਹ ਨਹੀਂ ਖੁੱਲਣਗੇ, ਮੋਦੀ ਸਰਕਾਰ ਡਰੀ ਇੰਨੀ ਪਈ ਆ ਆਪਣੇ ਦੇਸ਼ ਦੇ ਕਿਰਤੀ ਕਾਮਿਆਂ ਤੋਂ। ਇੱਥੋਂ ਤੈਨੂੰ ਸਮਝ ਲੈਣਾ ਚਾਹੀਦਾ ਵਾ, ਜਿਹੜੇ ਕੱਲ ਗਏ ਆ ਕਿਸਾਨ ਸੰਸਦ ਦੇ ਵਿੱਚ ਗਏ ਆ ਮੰਗ ਪੱਤਰ ਦੇਣ, ਉਹਨਾਂ ਦੇ ਕੋਲੇ ਕੋਈ ਹਥਿਆਰ ਨਹੀਂ। ਜੇ ਉਹਨਾਂ ਨੇ ਤੁਹਾਨੂੰ ਨਹੀਂ ਡਰਾਇਆ ਤੇ ਡਰਾਉਂਦੇ ਇਹ ਵੀ ਨਹੀਂ।
ਗੋਲੀਆਂ ਤੁਹਾਡੀਆਂ ਹੋਣਗੀਆਂ, ਛਾਤੀਆਂ ਸਾਡੀਆਂ ਹੋਣਗੀਆਂ। ਜਿੰਨੀਆਂ ਮਰਜ਼ੀ ਪਰਖ ਲਿਓ, ਪਰ ਆਖਰਕਾਰ ਜਿਹੜੇ ਯੋਧੇ ਸ਼ੰਭੂ, ਖਨੌਰੀ ਜਾਂ ਡੱਬਵਾਲੀ ਬੈਠੇ ਆ, ਇਹ ਸਰਦਾਰਾਂ ਦੀ ਕਤਾਰ 'ਚ ਹੋਣਗੇ ਤੇ ਜਿਹੜੇ ਅੱਜ ਕਿਸਾਨੀ ਦਾ ਢੋਂਗ ਰਚਣ ਵਾਲੇ ਆ, ਉਹ ਗਦਾਰਾਂ ਦੀ ਕਤਾਰ ਦੇ ਵਿੱਚ ਹੋਣਗੇ। ਕਦੀ ਵੀ ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਤੈਨੂੰ ਪਿਛਲੀਆਂ ਆਪਣੀਆਂ ਗਲਤੀਆਂ ਤੋਂ ਸਬਕ, ਛੋਟੇ ਵੀਰ, ਸਿੱਖਣਾ ਚਾਹੀਦਾ ਸੀ, ਪਰ ਅਜੇ ਵੀ ਤੇਰੇ ਮਨ ਦੇ ਵਿੱਚ ਜਿਹੜੀ ਕੁੜੱਤਣ ਆ, ਉਹ ਜ਼ਹਿਰ ਬਣ ਬਣ ਕੇ ਬਾਹਰ ਆ ਰਹੀ ਆ। ਇਹ ਠੀਕ ਨਹੀਂ। ਲੋਕਾਂ ਨੂੰ ਅਪੀਲ ਵਾ, ਸੰਜਮ ਬਣਾ ਕੇ ਰੱਖਿਓ। ਚੜ੍ਹਦੀ ਕਲਾ ਦੇ ਨਾਲ ਜਿੱਤ ਦੇ ਡੰਕੇ ਵਜਾਉਂਦੇ ਆਵਾਂਗੇ, ਭਾਵੇਂ ਅੱਜ ਤੇ ਭਾਵੇਂ ਪੰਜ ਸਾਲ ਲੱਗ ਜਾਣ। ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।